नशे के खिलाफ पंजाब सरकार द्वारा शुरू की गई मुहिम ड्रग्स पर युद्ध के तहत जिला पुलिस दिन रात काम कर रही है। इसी कड़ी के तहत आज दोपहर 12 बजे से जिला भर में विशेष नाकाबंदी की गई और 12 नाके लगाए गए। आज इस दौरान 650 से ज़्यादा वाहनों की जांच की गई, 273 वाहनों के चालान काटे गए और 18 वाहन जब्त किए गए। इस नाकाबंदी के दौरान नशीले पदार्थ भी बरामद किए गए, जिसकी आगे जांच जारी है। एसएसपी शुभम अग्रवाल ने ज्योति स्वरूप मोड़ पर पुलिस द्वारा लगाए गए नाकों की जांच करने के बाद मीडिया से बातचीत करते हुए ये सब साझा किया। पुलिस नशे के खिलाफ जीरो टॉलरेंस की नीति अपना रही है और नशा तस्करों के खिलाफ सख्त कार्रवाई कर रही है। आगे मीडिया से बातचीत करते हुए जिला पुलिस प्रमुख शुभम अग्रवाल ने क्या कहा, सुने साहिब मार्कन की इस रिपोर्ट में।
ਅੱਜ ਅਸੀਂ Fatehgarh Sahib ਦੇ ਵਿੱਚ ਸਪੈਸ਼ਲ ਨਾਕਾਬੰਦੀ ਪੂਰੇ ਜ਼ਿਲ੍ਹੇ ਦੇ ਵਿੱਚ ਕਰਾਈ ਹੈ ਤੇ ਜਿਹੜੀ ਹੈਗੀ ਆ ਦੁਪਹਿਰ 12 ਵਜੇ ਤੱਕ, 12 ਵਜੇ ਤੋਂ ਇਹ ਨਾਕਾਬੰਦੀ ਪੂਰੇ ਜ਼ਿਲ੍ਹੇ ਦੇ ਵਿੱਚ ਲੱਗੀ ਹੋਈ ਹੈ, ਜਿਹਦੇ ਵਿੱਚ Fatehgarh Sahib ਜ਼ਿਲ੍ਹੇ ਦੇ ਵਿੱਚ ਟੋਟਲ 12 ਨਾਕੇ ਲਾਏ ਗਏ ਹੈ ਤੇ ਹੁਣ ਤੱਕ ਕਰੀਬ 650 ਵਹੀਕਲਸ ਜਿਹੜੇ ਹੈਗੇ ਆ ਸਾਡੀ ਟੀਮਸ ਵੱਲੋਂ ਚੈੱਕ ਕੀਤੇ ਜਾ ਚੁੱਕੇ ਹਨ, ਜਿਨ੍ਹਾਂ ਤੋਂ ਹੁਣ ਤੱਕ 273 ਟ੍ਰੈਫਿਕ ਚਲਾਨ ਤੇ 18 ਜਿਹੜੇ ਵਹੀਕਲ ਸੀਗੇ ਜਿਨ੍ਹਾਂ ਕੋਲ ਕੋਈ ਕਾਗਜ਼ ਨਹੀਂ ਸੀ, ਉਹਨਾਂ ਨੂੰ ਇੰਪਾਊਂਡ ਕੀਤਾ ਜਾ ਚੁੱਕਾ ਹੈ। ਤੇ ਹੁਣ ਵੀ ਜਿਹੜੀ ਹੈਗੀ ਆ ਸਾਡੀ ਜਿਹੜੀ ਇਹ ਮੁਹਿੰਮ ਜਾਰੀ ਹੈ ਤੇ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਜਿਹੜੀ ਵੱਖ-ਵੱਖ ਡਿਊਟੀਆਂ ਤੇ ਲੱਗੇ ਹੋਏ ਨੇ ਤੇ ਅੱਗੇ ਵੀ ਇਸ ਤਰੀਕੇ ਦੀ ਮੁਹਿੰਮ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਜਾਰੀ ਰਹੇਗੀ, because ਜਿਹੜੇ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਿਦਾਇਤ ਹੈਗੀ ਆ ਸਟਰੀਟ ਕ੍ਰਾਈਮ ਦੇ ਖਿਲਾਫ ਤੇ ਡਰੱਗਸ ਦੇ ਖਿਲਾਫ, ਤੇ ਉਸ ਨੂੰ ਲੈ ਕੇ ਜਿਹੜੀ ਹੈਗੀ ਆ ਇਹ ਮੁਹਿੰਮ ਸਾਡੀ ਜਾਰੀ ਹੈ। ਇੱਕ ਸਾਡੀ ਨਾਕਾਬੰਦੀ ਦੇ ਦੌਰਾਨ ਸਾਨੂੰ ਇੱਕ ਰਿਕਵਰੀ ਵੀ ਹੋਈ ਹੈ, ਜਿਹਦੇ ਵਿੱਚ ਕੋਈ ਵਿਅਕਤੀ ਸੀ, ਉਹਦੇ ਕੋਲ ਸਾਨੂੰ ਕੁਝ ਡਰੱਗਸ ਦੀ ਮਾਤਰਾ ਜਿਹੜੀ ਹੈਗੀ ਹੈ ਕੁਆਂਟੀਟੀ ਬਰਾਮਦ ਹੋਈ ਹੈ। ਉਹ ਅੱਗੇ ਫਰਦਰ ਵੈਰੀਫਾਈ ਕਰਕੇ ਉਸ ਤੇ ਕਾਰਵਾਈ ਚੱਲ ਰਹੀ ਹੈ।